ਤਬ ਬਿਹਤ ਜਿਆਦਾ ਮੰਦ ਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਸਾਊਦੀ ਅਰਬ ਤੋਂ ਪੰਜਾਬੀ ਨੌਜਵਾਨ ਦੀ ਮ੍ਰਿਤਕ ਤੇ ਅੱਜ ਉਸਦੇ ਜੱਦੀ ਪਿੰਡ ਪਹੁੰਚੀ ਹੈ ਤਾਂ ਦੱਸਦੀ ਹੈ ਕਿ ਸਾਊਦੀ ਅਰਬ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ 35 ਸਾਲ ਦੇ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਸੀਗੀ ਤੇ ਅੱਜ ਮ੍ਰਿਤਕ ਦੇ ਪਿੰਡ ਪਹੁੰਚੀ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਅੱਜ ਪੰਜਾਬੀ ਨੌਜਵਾਨ ਜਿਹੜਾ ਸਾਊਦੀ ਅਰਬ ਵਿੱਚ ਗਿਆ ਹੋਇਆ ਸੀਗਾ ਆਪਣੇ ਘਰ ਦੀ ਰੋਜੀ ਰੋਟੀ ਦੇ ਲਈ ਗਿਆ ਹੋਇਆ ਸੀਗਾ ਕਿ ਚੰਗਾ ਭਵਿੱਖ ਬਣਾਵਾਂਗਾ ਆਪਣੇ ਬੱਚਿਆਂ ਦਾ ਤੇ ਅੱਜ ਉਸ ਦੀ ਮ੍ਰਿਤਕ ਦੇ ਪਿੰਡ ਪਹੁੰਚਦੀ ਆ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ ਤਸਵੀਰਾਂ ਨੇ ਜਿੱਥੇ 25 ਦਿਨਾਂ ਦੇ ਬਾਅਦ ਅੱਜ ਮ੍ਰਿਤਕ ਦੇ ਪਿੰਡ ਪਹੁੰਚੀ ਹੈ 35 ਸਾਲ ਦਾ ਨੌਜਵਾਨ ਹੈ ਵਿਲੀਅਨ ਜਿਹੜਾ ਜਿਸ ਦੀ ਦਿਲ ਦਾ ਦੌਰਾ ਪੈਣ ਕਾਰਨ 사ਊਦੀ ਅਰਬ ਦੇ ਵਿੱਚ ਮੌਤ ਹੁੰਦੀ ਹੈ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਤਾਂ ਦੱਸ ਦਈਏ ਕਿ ਇਹ ਨੌਜਵਾਨ ਆਪਣੇ ਉਜਵਲ ਭਵਿੱਖ ਦੇ ਲਈ ਚੰਗੇ ਭਵਿੱਖ ਦੇ ਲਈ ਘਰ ਦੀ ਰੋਜੀ ਰੋਟੀ ਦੇ ਲਈ 사ਊਦੀ ਅਰਬ ਗਿਆ ਸੀਗਾ ਜਿੱਥੇ ਇਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਹੈ ਹਜੇ 3 ਮਹੀਨੇ ਪਹਿਲਾਂ ਹੀ ਛੁੱਟੀ ਕੱਟ ਕੇ ਵਾਪਸ ਸਾウਦੀ ਅਰਬ ਇਹ ਨੌਜਵਾਨ ਗਿਆ ਸੀਗਾ ਦੋ ਬੱਚਿਆਂ ਦਾ ਇਹ ਬਾਪ ਹੈ ਇਹ ਨੌਜਵਾਨ ਜਿਸ ਦੀ ਸਾウਦੀ ਅਰਬ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਹੈ ਤੇ ਅੱਜ 25 ਦਿਨਾਂ ਦੇ ਬਾਅਦ ਮ੍ਰਿਤਕ ਦੇ ਪਿੰਡ ਪਹੁੰਚਦੀ ਹੈ ਤਾਂ ਬੇहद ਜ਼ਿਆਦਾ ਇਹ ਮੰਦ ਭਾਗੀ ਖਬਰ ਹੈ ਤਾਂ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਆਪਣੇ ਘਰ ਦੀ ਰੋਜੀ ਰੋਟੀ ਦੇ ਲਈ ਇਹ ਨੌਜਵਾਨ ਜਿਹੜਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ 사우ਦੀ ਅਰਬ ਗਿਆ ਸੀਗਾ ਜਿੱਥੇ ਉਸਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਹੈ 35 ਸਾਲ ਦਾ ਇਹ ਨੌਜਵਾਨ ਹੈ ਜਿਸਦਾ ਨਾਮ ਵਿਲੀਅਮ ਦੱਸਿਆ ਜਾ ਰਿਹਾ ਹੈ ਜਿਹੜਾ ਘਰ ਦੀ ਰੋਜੀ ਰੋਟੀ ਦੇ ਲਈ 사우ਦੀ ਅਰਬ ਜਾਂਦਾ ਹੈ ਪਰ 10 ਮਈ ਵਾਲੇ ਦਿਨ ਦਿਲ ਦਾ ਦੌਰਾ ਪੈਣ ਕਾਰਨ ਉਸਦੀ ਮੌਤ ਹੋ ਜਾਂਦੀ ਹੈ ਤਾਂ 25 ਦਿਨਾਂ ਦੇ ਬਾਅਦ ਲਾਸ਼ ਦੱਡ ਬੋਡੀ ਜਿਹੜੀ ਆ ਮ੍ਰਿਤਕ ਦੇ ਜਿਹੜੀ ਆ ਉਹ ਪਿੰਡ ਪਹੁੰਚੀ ਆ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਤਾਂ ਦੱਸਦੀਏ ਕਿ ਇਸ ਨੌਜਵਾਨ ਦੇ ਦੋ ਬੱਚੇ ਨੇ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਇਹ ਵਿਦੇਸ਼ ਗਿਆ ਸੀਗਾ ਇੱਕ 10 ਸਾਲ ਦਾ ਬੇਟਾ ਹੈ 14 ਸਾਲ ਦੀ ਬੇਟੀ ਹੈ ਜਿਸ ਨੂੰ ਇਹ ਨੌਜਵਾਨ ਪਿੱਛੇ ਛੱਡ ਗਿਆ ਹੈ ਤਾਂ ਤਸਵੀਰਾਂ ਤੁਹਾਨੂੰ ਡੇਰਾ ਬਾਬਾ ਨਾਨਕ ਦੀਆਂ ਦਿਖਾ ਰਹੀਆਂ ਜਿੱਥੇ ਇਸ ਦੇ ਜੱਦੀ ਪਿੰਡ ਦੇ ਵਿੱਚ ਅੱਜ ਇਸ ਦੀ ਮ੍ਰਿਤਕ ਤੇ ਪਹੁੰਚੀ ਹੈ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲਾ ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖ ਦਾ ਦਿਨ ਹੈ। ਉਹ ਇੱਕ ਨੌਜਵਾਨ ਬੱਚਾ ਜਿਸ ਦੀ ਉਮਰ ਲਗਭਗ 23 ਸਾਲ ਸੀ। 10 ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਉਹ ਵਿਦੇਸ਼ ਗਿਆ ਸੀ। ਇਸ ਤੋਂ 3 ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ। ਫੇਰ ਛੁੱਟੀ ਕੱਟ ਕੇ ਗਿਆ ਉੱਥੇ ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ। ਇਹ ਜਿਹੜਾ ਹਾਟ ਚੱਲਦਾ ਉਹ ਜਿਹੜੀ ਉਹ ਮੌਸਮ ਵੀ ਹੈ। ਟਿਛੇ ਦੇ ਦੋ ਪ੍ਰਾਹਨ ਤਿੰਨ ਪ੍ਰਾਹਨ ਨੇ ਜੀ ਦੋ ਛੋਟੇ ਛੋਟੇ ਬੱਚੇ ਆਲੇ ਜੋ ਕਿ ਬਹੁਤ ਛੋਟੇ ਨੇ ਤੇ ਉਹ ਜਿਹੜੇ ਛੋਟੀਆਂ ਕਲਾਸਾਂ 'ਚ ਪੜ ਰਹੇ ਨੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਜ ਹੋ ਗਿਆ ਜਿਹੜੀ ਇਹਨਾਂ ਨੂੰ ਲਾਸਟ ਕਰ ਲੋ ਫਿਰ ਕਦੋਂ ਇਸੇ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਕਰ ਲੋ ਇਹ ਫਸਟ ਟਾਈਮ ਸਾਡੀ ਇਹਨਾਂ ਨੂੰ ਫਸਟ ਟਾਈਮ ਜਿਹਦਾ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਜੀ ਮਿਲਿਆ ਨਹਾ ਕੇ ਬਾਹਰ ਨਿਕਲਸੀ ਹੋ ਗਈ ਹੈ ਫਿਰ ਇਹਨਾਂ ਦੇ ਛੋਟੇ ਬਰਦਰ ਨੇ ਸਾਨੂੰ ਇਹਨਾਂ ਨੂੰ ਵੀ ਡੈਥ ਜਗਰ ਉਹਨਾਂ ਨੂੰ ਸਮੂਹ ਨੂੰ ਸੀ ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਹੋ ਗਿਆ ਡੈਥ ਹੋ ਗਿਆ ਇਹ ਹਸਪੀਟਲ ਲਾ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਘੋਸ਼ਟ ਕਰਿਆ ਜੀ ਨਾ ਬੀਲੀਵ ਸੀ ਇਹ ਛੋਟਾ ਬਰਦਰ ਹੈ ਮੇਗਾ ਗੱਲ ਬਾਤ ਸੁਭਾਤ ਨਾਲ ਉਹਨਾਂ ਵਾਸਤੇ ਗਿਆ ਮੈਂਨ ਕਿਾਸੀ ਕਿ ਤੂੰ ਨਾ ਠੀਕ ਨਹੀਂ ਹੋ ਕੇ ਤਾਂ ਆਜੀ ਸ਼ਾਦੀ ਦੇ ਦਰਦ ਹੋਣ ਡਈ ਆ ਮੈਂ 2-3 ਦਫਾ ਗਿਆਨੀ ਚਲੋ ਜ਼ਿਆਦਾ ਤਕਲੀਫ ਤੇ ਤਾਂ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕਹਿੰਦੇ ਗਏ ਨਹੀਂ ਪਾਜੀ ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕੁਸਤੀਬਦ ਕਰਕੇ ਹੋਣੀ ਹੈ ਤੇ ਗੈਸ ਦੀ ਗੋਲੀ ਦੇ ਦਿਓ ਤੁਸੀਂ ਮੈਨੂੰ ਠੀਕ ਹੋ ਜਾਣਾ ਮੈਂ ਗੈਸ ਦੀ ਗੋਲੀ ਦਿੱਤੀ ਐ ਤੇ ਫਿਰ ਕੀ ਕੀਤਾ ਕਿ ਐਸਟਰਾ ਪਰਤੀਆਂ ਜੀ ਮਰੀ ਜਾਂਦਾ ਇੱਕ ਦੋ ਵਾਰ ਉਹਨੇ ਜਦੋਂ ਬਲਟੀ ਮਾਰੀ ਜਦੋਂ ਕੋਈਟਾ ਲੰਮੇ ਪਿਆ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਹਾ ਇਹ ਮੈਨੂੰ ਥੋੜੇ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਵਾ ਤਾਂ ਮੈਂ ਕਿਹਾ ਯਾਰ ਤੂੰ ਮੋਟਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਘਾਈ ਜਾ ਨਾ ਤੇ ਫਿਰ ਉਸੇ ਟਾਈਮ ਉੱਠਿਆ ਵਾ ਜਦ ਉੱਠਿਆ ਤੇ ਫਿਰ ਜਦੋਂ ਬਾਥਰੂਮ ਨੂੰ ਗਿਆ ਉਹਦੀ ਮੰਗਰੀ ਮੈਂ ਚੱਲੇ ਗਿਆ ਵਾ ਆ ਕਹਿ ਲੱਗਾ ਕਿ ਪਾਜੀ ਮੈਨੂੰ ਨਹਾ ਲੈੰਦੋ ਤੇ ਮੈਂ ਇਹਨੂੰ ਕਿਹਾ ਮੈਂ ਕਿਹਾ ਯਾਰ ਆਣ ਕੇ ਨਹਾ ਲਈ ਪਹਿਲਾਂ ਦਵਾਈ ਲੈਣ ਚਲੀਏ ਤੇ ਕਹਿੰਦਾ ਨਹੀਂ ਨਹੀਂ ਪਾਜੀ ਕੱਲ ਤੁਸੀਂ ਮੈਨੂੰ ਸਵਾਲ ਦਿੱਤਾ ਕੱਲ ਮੈਨਸਟ ਕੀਤੀ ਹੈ ਤਾਂ ਅੱਜ ਮੈਂ ਨਹਾਉਣਾ ਵਾ ਕੱਲ ਮੈਂ ਨਹਾਤਾ ਨਹੀਂ ਆ ਤੇ ਫਿਰ ਮੈਂ ਇਹਨੂੰ ਕਿਹਾ ਮੈਂ ਕਿਹਾ ਚੱਲ ਦਹਾ ਲਾ ਤੇ ਤੂੰ ਨਾ ਤੂੰ ਨਹਾ ਤੂੰ ਮੈਂ ਬਾਹਰ ਬੈਠਾ ਇੱਕ ਟੇਬਲ ਤੇ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੀ ਵਾਸਤੇ ਤੂੰ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਤੇ ਮੇਰੇ ਮਨ ਚ ਡਰ ਜਾਇਆ ਪਤਾ ਨਹੀਂ ਮੈਂ ਕਿਤੇ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਡਿੱਗ ਜਾਵੇ ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਆ ਲੋਕਲੀ ਗਿਆ ਤੇ ਲੋਕ ਉਹਨੇ ਅੰਦਰੋਂ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ ਫਿਰ ਆਪਣੇ ਬੈੱਡ ਤੇ ਪੁੱਲ ਗਿਆ ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂ ਵੀ ਦੇ ਪਿੱਛੇ ਚੱਲ ਗਿਆ ਤੇ ਮੈਂ ਨਾ ਇੱਕ ਥੇਲ ਸੀ ਛੋਟੀ ਜਿਹੀ ਕੋਪੀ ਤੇ ਮੇਰੇ ਕੋ ਮੈਂ ਮੇਰੇ ਕੋ ਪੇਰ ਬੜਾ ਥੇਲ ਸੀ ਤੇ ਮੈਂ ਕਿਹਾ ਚਲੋ ਜੋ ਮੈਂ ਤੇਲ ਮਲਦਾ ਬਾਡੀ ਤੇ ਤੇ ਫਿਰ ਕੱਪੜੇ ਬਾਅਦ ਫ ਇਦੇ ਬਾਅਦ ਵਿੱਚ ਕਹਿ ਲਗਾ ਕਹਿੰਦਾ ਭਾਜੀ ਯਾਰ ਕਹਿੰਦਾ ਇਦਾਂ ਦੀ ਘੜੇ ਦਰਦ ਨਹੀਂ ਹੋਈ ਮੇਰੇ ਮੇਰੇ ਪਾਸ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ ਉਹਦੇ ਬਾਅਦ ਕਹਿੰਦਾ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਮੈਂ ਆਪਣੇ ਪੈਰ ਨੂੰ ਪੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡੇਗਣਾ ਅੱਧਾ ਧੜੋਂ ਦੇ ਉੱਪਰ ਲੱਤਾਂ ਉਹਦੀ ਹੱਥਾਂ ਲੈ ਮੈਨੂੰ ਵਾਚਾ ਮਾਰਦਾ ਰਿਹਾ ਗਿਆ ਵਿਲੀਅਮ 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 ਉਹ ਉਸ ਨੂੰ ਦੰਦਲ ਪਈ ਦੰਦਲ ਦੀ ਖੋਲੀ ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ ਸਮਝ ਨਹੀਂ ਪਾ ਕਿ ਕੀ ਹੋਇਆ ਇੱਕਦਮ ਇਸ ਤਰੀਕੇ ਨਾਲ ਇਹ ਚਾਂਸ ਹੋਇਆ ਸਵੇਰ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ 12 ਵਜੇ ਤੱਕ ਅਸੀਂ ਦੋਨੇ ਪਾਸੇ ਖੇਡਦੇ ਰਹੇ ਔਰ ਸਵੇਰ ਜਦੋਂ ਮੈਂ ਉੱਠਿਆ ਤਾਂ ਮੈਨੂੰ ਦੇਖਦੇ ਸਾਰੇ ਕਹਿਣ ਲੱਗੇ ਕਿ ਭਾਜੀ ਮੇਰੇ ਸ਼ਾਰਟੀ ਤੇ ਦਰਦ ਹੋ ਰਹੀ ਹੈ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰੀ ਨੇ ਗੱਲ ਕਹੀ ਹੈ ਇਸ ਤਰ੍ਹਾਂ ਸਾਰਾ ਵਾਕਿਆ ਹੋਇਆ ਮਤੇ ਇਸਰ ਜਿਹੜੇ ਨੇ ਦੇਖੇ ਕਿੰਨੇ ਤਰੀਕੇ ਨਾਲ ਇਹ 10 ਤਰੀਕ ਨੂੰ ਹੋਈ ਹੈ ਜੇ 10 ਤਰੀਕ ਨੂੰ ਸਵੇਰ 5:00 ਤੋਂ ਬਾਅਦ ਵਿੱਚ ਇਹਨਾਂ ਦੀ ਇਹਨਾਂ ਦਾ ਡਾਕਟਰ ਆਇਆ ਤੇ ਜਦੋਂ ਉਹਨਾਂ ਦਾ ਦਰਦ ਹੋਇਆ ਨਾ ਕੋਈ ਹਸਪਤਾਲ ਖੜਿਆ ਸੀ ਉੱਥੇ ਸੌਂਦੇ ਸੀ ਜੀ ਉਸੇ ਟਾਈਮ ਹਸਪਤਾਲ ਉਹ ਜਗ੍ਹਾ ਤੇ ਉਹਦੇ ਨਾਲ ਇੱਕ ਰੂਮ ਮੇਟ ਰਹਿ ਰਿਹਾ ਸੀ ਉਹ ਮੁਸਲਮਾਨ ਬਰਦਰ ਸੀ ਉਹ ਦਿੱਲੀ ਤੋਂ ਤਾਂ ਉਸਨੇ ਮੈਂ ਜਦੋਂ ਸੁਣਿਆ ਵੀ ਜਲਦੀ ਨਾਲ ਦੂਸਰੇ ਸੀਨੀਅਰ ਬਲਾਕ ਲੋ ਵਿਲੀਅਮ ਬਹੁਤ ਅੱچھے ਇਨਸਾਨ ਸੀ ਔਰ ਬਹੁਤ ਅੱچھے ਇਨਸਾਨਾਂ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸੰਤ ਨੇ ਜਿਹੜਾ ਸਭ ਤੋਂ ਜ਼ਿਆਦਾ ਉਹਨਾਂ ਨੂੰ ਪਿਆਰ ਕਰਦਾ ਸੀ ਨਾ ਉਹ ਸ਼ਖਸ ਨੇ ਉਸ ਨੂੰ ਬਲਾਕ ਜਦੋਂ ਉਹ ਭਰਾ ਨੇ ਤੁਸੀਂ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਆ ਕਿ ਜਲਦੀ ਜਲਦੀ ਖੜੋ ਜਦੋਂ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ ਤੋਂ ਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚਲੋ ਅਸੀਂ ਤਿੱਕਰੀਪ ਮਨ ਪੰਜ ਸ਼ਾਮ ਪ੍ਰਧਾਨ ਨੇ ਫਟ ਕੇ ਤੁਹਾਨੂੰ ਥੱਲੇ ਜਦੋਂ ਲਾਇਆ ਵਾ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋ ਇੰਜੀਨੀਅਰ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕ ਹੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤੇ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰਾਂ ਦਾ ਫਿਰ ਉਹ ਜਿਹੜੀ ਲੇਡੀਜ਼ ਡਾਇਰੈਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤੱਕ ਕਿ ਨਹੀਂ ਮਤਲਬ ਕਿ ਡੈਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਤੇ ਦਵਾਈ ਆ ਜਾਂ ਦੋਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪਤਲ ਲੈ ਕੇ ਗਏ ਨੇ ਅੱਗੇ ਗਿਓ ਉਹਨਾਂ ਦੀ ਗੱਡੀ ਜਾ ਰਹੀ ਸੀ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਵਿੱਚ ਜਦੋਂ ਸੀ ਉਹ ਜਗ੍ਹਾ ਤੇ ਪਹੁੰਚਿਆ ਤਾਂ ਸਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ ਤਕਰੀਬਨ ਪੌਣਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਲੇਕਿਨ ਵਿਲੀਅਮ ਵਾਪਸ ਨਹੀਂ ਮੁੜਿਆ ਸੀ ਉੱਥੇ ਕਿਹੜੀ ਕੰਪਨੀ ਚ ਕੰਮ ਕਰਦਾ ਹੈ ਇਹ ਕੰਪਨੀ ਦਾ ਨਾਮ ਸਰ ਹਾਂ ਕੀ ਦਾ ਸੀ ਬਟਨ ਕੰਪਨੀ ਦਾ ਨਾਮ ਸੀ ਤੇ ਅੱਜ ਜਿਹੜੀ ਇੱਥੇ ਡੈੱਡ ਬੜੀ ਪਹੁੰਚੀ ਹੈ ਕੰਪਨੀ ਦਾ ਸਹਿਯੋਗ ਜਾਂ ਕਿਸ ਸੰਸਥਾ ਦਾ ਇਹ ਸਾਰੀ ਕੰਪਨੀ ਦੇ ਸਹਿਯੋਗ ਦੇ ਨਾਲ ਪਹੁੰਚੀ ਹੈ